ਲਓ ਬਾਈ ਜੀ, ਅਸੀਂ ਬੀਕਾਨੇਰ ਕੋਲੇ ਖੜੇ ਆ ਭਾਰਤਮਾਲਾ ਰੋਡ ਤੇ। ਕਿਵੇਂ ਮੋਦੀ ਨੇ ਸਾਰਾ ਦੇਸ਼ ਅੰਬਾਨੀਆਂ ਨੂੰ ਵੇਚਤਾ। ਮੇਰੇ ਨਾਲ ਟਰੱਕ ਡਰਾਈਵਰ ਵੀਰ ਖੜੇ ਆ, ਇਹਨਾਂ ਨਾਲ ਵੀ ਗੱਲਬਾਤ ਕਰਾਂਗੇ ਵੀ ਆਉਣ ਵਾਲੇ ਟਾਈਮ 'ਚ ਇਹਨਾਂ ਦੀ ਟਰਾਂਸਪੋਰਟ ਕਿਵੇਂ ਖਤਮ ਕਰ ਦੇਣੀ ਆ। ਖੇਤੀ ਕਾਨੂੰਨ ਇਹ ਲਿਆਇਆ, ਰੇਲਵੇ ਲ- ਸਾਰੀ ਇਹਨੇ ਵੇਚਤੀ, ਸਰਕਾਰੀ ਪ੍ਰਾਪਰਟੀ ਸਾਰੀ ਅੰਬਾਨੀ ਨੂੰ ਵੇਚ ਰਿਹਾ। ਜੋਤ ਕੈਮਰਾ ਮਾਰਦੀ ਆ, ਸੀ ਲਾਈਨਾਂ ਲੰਘਦੀਆਂ, ਤਿੰਨ ਇੱਧਰ ਤਿੰਨ ਉੱਧਰ। ਤੇ ਹੁਣ ਤੁਹਾਨੂੰ ਮੈਂ ਦਿਖਾਉਣਾਗਾ ਵੀ ਆਪਣਾ ਸਾਰਾ ਕੁਝ ਕਿਵੇਂ ਰਗੜਨਾ ਇਹਨੇ। ਆਹ ਪੰਪ ਵੀ ਅੰਬਾਨੀ ਦੇ ਲਾਗੇ। ਆਓ ਬਾਈ, ਹੋ ਜਿਹੜਾ ਰੈਸਟੋਰੈਂਟ ਪਿੱਛੇ ਆ, ਉਹ ਕਾਹਦੇ ਖਾਤਰ? ਡਰਾਈਵਰਾਂ ਖਾਤਰ ਉਹ?
ਡਰਾਈਵਰਾਂ ਖਾਤਰ ਆ ਬਾਈ ਇਹ।
ਆ ਕਾਰਾਂ ਵਾਲੇ ਖਾਤਰ।
ਕਾਰਾਂ ਵਾਲੇ ਵੀ ਰੁਕਦੇ ਨੇ, ਜਾਣੀ ਖਰਚਾ ਕਾਰਾਂ ਵਾਲੇ ਹੀ ਲੈਤਾ ਜਾਂਦਾ ਡਰਾਈਵਰਾਂ ਤੋਂ।
ਹੂੰ, ਠੀਕ ਆ। ਬ- ਬ- ਮੰਨ ਲਓ ਵੀ ਇਹਨਾਂ ਨੇ ਇਹ ਕਰਤਾ, ਉਹ ਗਾਹਾਂ।
ਹਾਂ, ਕੋਈ ਪ੍ਰਾਈਵੇਟ ਬੰਦੇ ਤੋਂ ਮਤਲਬ ਵੀ ਇੱਥੇ ਹੋਟਲ ਨਹੀਂ ਕਰ ਸਕਦਾ ਭਾਰਤਮਾਲਾ ਰੋਡ ਤੇ ਪ੍ਰਾਈਵੇਟ ਬੰਦਾ।
ਹਾਂ, ਹੂੰ
ਜਿਵੇਂ ਆਪਣੇ ਪੰਜਾਬ ਚ ਲਾ ਲਓ ਜਾਂ ਹੋਰ ਸ਼ਹਿਰ ਆਉਂਦੇ ਨੇ, ਆਪਣੇ ਢਾਬੇ ਕਰੇ ਹੋਏ ਨੇ, ਉਵੇਂ ਇਹ ਰੋਡ ਤੇ ਢਾਬਾ ਨਹੀਂ ਹੋ ਸਕਦਾ।
ਹੂੰ ਹੂੰ ਬਾਈ ਤੁਸੀਂ ਐਂ ਦੇਖੋ ਵੀ ਹ- ਇੱਥੇ ਪਤਾ ਹੀ ਨਹੀਂ ਕਿੰਨੇ ਕਿੱਲੇ ਇੱਥੇ ਐਕਵਾਇਰ ਹੋ ਗਈ। ਪੰਜਾਬ 'ਚ ਵੀ ਜ਼ਮੀਨਾਂ ਨੂੰ ਅੱਗ ਲੱਗਣ ਵਾਲੀ ਆ, ਉੱਥੇ ਵੀ ਐਕਵਾਇਰ ਕਰ ਰਹੇ ਆ। ਬਾਈ ਜੀ, ਗੱਲ ਟਰਾਂਸਪੋਰਟ ਵੀਰਾਂ ਦੀ ਕਰਦੇ ਆ, ਬਾਕੀ ਦਾ- ਚੀਜ਼ਾਂ ਸਾਰੀਆਂ ਵੇਚ ਹੀ ਦਿੱਤੀਆਂ, ਵੇਚ ਹੀ ਦਿੱਤੀਆਂ ਇਹਨਾਂ ਨੇ, ਖੇਤੀ ਕਾਨੂੰਨ ਵੀ ਲਿਆਂਦੇ ਹਨਾ। ਬਾਈ ਜੀ, ਮੈਨੂੰ ਐਂ ਦੱਸੋ ਵੀ ਸੋਨੂੰ ਕੀ ਕੀ ਨੁਕਸਾਨ ਹੋਣ ਵਾਲੇ ਆਉਣ ਵਾਲੇ ਟਾਈਮ 'ਚ?
ਆਉਣ ਵਾਲੇ ਟਾਈਮ 'ਚ ਬਾਈ ਸਾਡਾ ਜਮੀ ਕੰਘਾ ਕਰ ਦੇਣਗੇ।
ਹੂੰ
ਗੱਡੀਆਂ ਹੁਣੇ ਲਾ ਲਓ ਤੁਸੀਂ, ਭਾੜੇ ਨਹੀਂ ਰਹੇ ਹੈਗੇ, ਜਿਹੜੀਆਂ ਇਹਨਾਂ ਦੀਆਂ ਆਪਦੀਆਂ ਗੱਡੀਆਂ ਚੱਲ ਰਹੀਆਂ ਨੇ, ਕੰਟੇਨਰ ਲਾਏ ਹੋਏ ਨੇ।
ਹੂੰ ਹੂੰ
ਹੁਣ ਜਿਹੜੀ ਗੱਡੀ ਪੱਚੀ ਫੁੱਟੀ ਆ ਜਾਂ ਸਤਾਈ ਫੁੱਟੀ ਆ, ਉਹ ਵੀ ਓਵਰਲੋਡ ਚੱਲ ਰਹੀ ਹੈ ਇੱਧਰ ਨੂੰ।
ਹੂੰ ਹੂੰ
ਜਿਹੜਾ ਅੰਡਰਲੋਡ ਦਾ ਭਾੜਾ ਉਹ ਖਤਮ ਹੋ ਗਿਆ।
ਹੂੰ ਹੂੰ
ਹੁਣ ਇਹ ਪਾਸਿੰਗ ਪਾਸਿੰਗ ਕਰੀ ਜਾਂਦੇ ਨੇ। ਪਾਸਿੰਗ ਦੇ ਚੱਕਰ 'ਚ ਜਿਹੜੀ ਗੱਡੀ ਤੀਹ ਟਨ ਵਾਲੀ ਆ, ਤੀਹ ਟਨ ਮਾਲ ਪਾ ਕੇ ਆਉਂਦੀ ਆ, ਉਹਦੇ ਬਰਾਬਰ ਘੱਟ ਮਾਲ ਵਾਲੀਆਂ ਗੱਡੀਆਂ ਆ ਰਹੀਆਂ ਨੇ।
ਹੂੰ ਹੂੰ ਆਉਣ ਵਾਲੇ ਟਾਈਮ 'ਚ ਘੋੜੇ ਵੀ ਇਹਨਾਂ ਨੇ ਆਪਦੇ ਪਾ ਲੈਣੇ ਆ ਸੜਕ ਦੇ ਥਾਂ ਥਾਂ। ਜੋ ਤਾਂ ਦਿਖਾ ਦੀ ਮਾੜਾ ਜਿਹਾ, ਕੈਮਰੇ ਲਾਤੇ ਇਹਨਾਂ ਨੇ। ਤ- ਪਤਾ ਕੀ ਕਰਿਆ ਕਰਨੇ ਆ ਇੱਥੋਂ, ਜਿਵੇਂ ਮੰਨ ਲਓ ਵੀ ਸੰਗਰੀਆ, ਬਠਿੰਡਾ, ਅੰਮ੍ਰਿਤਸਰ, ਇਹ ਹੈਗੀ ਆ ਰੋਡ ਅੰਮ੍ਰਿਤਸਰ ਤੋਂ ਜਮਨਾ ਨਗਰ ਤੱਕ।
ਬਿਲਕੁਲ ਬਿਲਕੁਲ
ਇਹਨਾਂ ਨੇ ਕੈਮਰਿਆਂ 'ਚ ਇਹਨਾਂ ਦਾ ਚਲਾਨ ਕੱਟ ਦੇਣਾ, ਆਪਦੀਆਂ ਗੱਡੀਆਂ ਪਾ ਲੈਣੀਆਂ ਅੰਬਾਨੀ ਵਰਗਿਆਂ ਨੇ।
ਬਿਲਕੁਲ।
ਤੇ ਬਾਈ ਇੱਕ ਗੱਲ ਹੋਰ ਕਹਿੰਦਾ ਸੀ, ਕਹਿੰਦਾ ਐਵਰੇਜ ਦਾ ਬਹੁਤ ਫਰਕ ਹੋ ਗਿਆ, ਚਾਲੀ ਕਿਲੋਮੀਟਰ ਵਾਟ ਤੇ ਕੱਟ ਆ, ਕਹਿੰਦਾ ਉੱਥੋਂ ਮੁੜ ਕੇ ਪੰਪ ਤੇ ਤੇਲ ਪਵਾਉਣਾ ਆਉਣਾ ਪੈਂਦਾ, ਹੋਈ ਹੋਰ ਕਿਸੇ ਪੰਪ ਤੋਂ ਪਵਾ ਨਹੀਂ ਸਕਦੇ, ਕਿਤੋਂ ਰੋਟੀ ਨਹੀਂ ਖਾ ਸਕਦੇ, ਸਾਰਾ ਕੁਝ ਅੰਬਾਨੀਆਂ ਦੀ ਕਰਨਾ ਪਿਆ ਕਰੂ ਹਨਾ, ਇਹਨਾਂ ਦੀ ਚੱਲਣਾ ਵੀਰੇ।
ਪੰਪ ਤੋਂ, ਹਾਂ, ਅੰਬਾਨੀਆਂ ਦਾ ਕਰਤਾ। ਬਿਲਕੁਲ ਜੀ ਬਿਲਕੁਲ।
ਹੋਰ ਕੀ ਕੀ ਨੁਕਸਾਨ ਹੋਇਆ ਵੀਰੇ ਆਪਾਂ ਨੂੰ?
ਨੁਕਸਾਨ ਬਾਈ ਜੀ ਆਪਣਾ ਦੇਖ ਹੀ ਲਓ, ਹੁਣ ਤੁਹਾਨੂੰ ਪਤਾ ਹੀ ਆ ਪਹਾੜਿਆਂ ਦਾ। ਹੁਣ ਬੰਗਲੌਰ, ਹੈਦਰਾਬਾਦ ਨੂੰ ਗੱਡੀਆਂ ਜਾਂਦੀਆਂ ਨੇ, ਉਧਰੋਂ ਵੀ ਇਹਨਾਂ ਦੀਆਂ ਗੱਡੀਆਂ ਚੱਲ ਰਹੀਆਂ ਨੇ।
ਹਾਂ, ਹੂੰ ਹੂੰ ਇਹ ਬਾਲਵੋ ਟਰਾਲੇ ਇਹਨਾਂ ਦੇ ਆ, ਏਸੀ ਵਾਲੇ ਵੱਡੇ ਫ੍ਰਿਜਰ ਟਰਾਲੇ ਬਲਵੋ ਇਹਨਾਂ ਦੇ ਪੈ ਰਹੇ ਆ ਵੀਰੇ ਹਨਾ।
ਜਾਣੀ ਸ਼ੋ ਬੱਲਬੋ ਬੁਲਬ ਬਹੁਤ ਬਾਈ ਬੱਸਾਂ। ਹਾਂਜੀ ਹਾਂ, ਬਿਲਕੁਲ ਜੀ, ਬਿਲਕੁਲ
ਮੰਨ ਲਓ ਵੀ ਯਾਰ ਸਾਰਾ ਕੁਝ ਹੀ ਤਬਾਹ ਕਰਤਾ। ਜਿਵੇਂ ਆਪਾਂ ਖੇਤੀ ਕਾਨੂੰਨ ਵਾਲਾ ਜਿਹੜਾ ਅੰਦੋਲਨ ਲੜ ਰਹੇ ਹਾਂ ਨਾ, ਉਹ ਬਹੁਤ ਵਧੀਆ ਆਪਾਂ ਲੜੀ ਜਾ ਰਹੇ ਹਾਂ, ਪੰਜਾਬ ਲੜਿਆ ਲੜੀ ਜਾ ਰਿਹਾ, ਤਾਂ ਮਾੜਾ ਮੋਟਾ ਕੋਈ ਬਚੇ ਹੋਏ ਆ, ਨਹੀਂ ਤਾਂ ਤਬਾਹ ਕਰਦਾ ਜਾਂਦਾ ਹਿੰਦੁਸਤਾਨ, ਸਾਰੇ ਹੀ ਵੇਚਤਾ ਇੱਕ ਹਿਸਾਬ ਦਾ ਮੋਦੀ ਨੇ ਵੇਚਤਾ ਨਾ ਵੀਰੇ।
ਬਿਲਕੁਲ ਜੀ। ਵੇਚਤਾ ਜੀ, ਵੇਚਤਾ, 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 ਵੇਚਤਾ ਜੀ।
ਸਭ ਟਰਾਂਸਪੋਰਟਾਂ ਬੇਕਾਰ ਕਰਤੀਆਂ, ਢਾਬਿਆਂ ਵਾਲੇ ਬੇਕਾਰ, ਇੱਥੇ ਹਜ਼ਾਰਾਂ ਦੇ ਚੁੱਲ੍ਹੇ ਚੱਲਦੇ ਸੀ ਵੀਰੇ ਇਹ ਰੋਡਾਂ ਤੇ, ਨਿੱਕੇ ਢਾਬੇ ਚਕਾ ਤੇ ਇਹਨਾਂ ਨੇ, ਇੱਥੇ ਵੱਡੇ ਢਾਬੇ ਪੈ ਗਿਆ, ਰੈਸਟੋਰੈਂਟ ਵੱਡੇ ਹੋ ਗਏ, ਸਾਰਾ ਕੁਝ ਹੀ ਤਬਾਹ ਕਰਤਾ, ਅੰਬਾਨੀ ਨੂੰ ਵੇਚਤਾ ਯਾਰ।
ਬਿਲਕੁਲ ਚੱਲਦਾ ਸੀ ਬਾਈ, ਬਿਲਕੁਲ ਜੀ।
ਆਹ ਦੇਖ ਲਓ ਤੁਸੀਂ ਕਿੱਡੀ ਸੜਕ ਆ, ਇੱਧਰ ਵੀ ਤੀਹ ਚਾਲੀ ਕਿੱਲੇ ਰੋਕ ਕੇ ਪਏ, ਇੱਧਰ ਦੇਖੋ ਟਰਾਲੇ ਟੂਲੇ ਖੜਨ ਨੂੰ ਸਾਰਾ ਸਿਸਟਮ।
ਉਧਰ ਵੀ ਰੋਕੇ ਪਏ ਆ। ਆਉਣ ਵਾਲੇ ਟਾਈਮ 'ਚ ਟਰਾਲੇ ਵੀ ਇਹਨਾਂ ਦੇ ਹੋਣਗੇ, ਤੇਲ ਵੀ ਇਹਨਾਂ ਦਾ, ਸਾਰਾ ਸਿਸਟਮ ਹੀ ਅੰਬਾਨੀ ਦਾ ਹੋਊ ਵੀਰੇ, ਹਨਾ?
ਸਾਰਾ ਸਿਸਟਮ ਇਹਨਾਂ ਦਾ ਹੋਊ। ਬਿਲਕੁਲ ਜੀ, ਬਿਲਕੁਲ ਬਿਲਕੁਲ।
ਕੱਖ ਨਹੀਂ ਰਹਿਣਾ ਪੱਲੇ ਵੀਰੇ। ਤੁਸੀਂ ਐਂ ਦੇਖ ਲਓ, ਜੋਤ ਮਾੜਾ ਤੁਰ ਕੇ ਦਿਖਾਦੀ ਵੀ ਉਧਰ ਵੀ ਆ ਤਿੰਨ ਬਾਈ, ਇੱਥੇ ਖੜ ਜਾਓ, ਆ ਗਏ ਆ। ਤਿੰਨ ਲੈਣਾ ਇੱਧਰ ਆ, ਤਿੰਨ ਉਧਰ ਆ। ਉਧਰ ਫੇਰ ਉਹਨਾਂ ਨੇ ਰਹਿਣ ਖਾਤਰ ਉਧਰ ਦੇਖੋ ਰੈਸਟੋਰੈਂਟ, ਉਧਰ ਵੀ ਪੰਪ ਲੱਗ ਰਿਹਾ।
ਇਹ ਸੱਚੀਆਂ ਗੱਲਾਂ ਨੇ ਇਹ।
ਤੇ ਆ ਜਾਓ ਬਾਈ ਨਾਲ ਮੈਂ ਹੋਰ ਵੀ ਗੱਲਬਾਤ ਕਰ ਦਾਂਗਾ।
ਹਾਂ,
ਬਾਈ ਜੀ, ਫਿਰ ਤਾਂ ਹੁਣ ਜਿਵੇਂ ਤੁਸੀਂ ਇਹਦੇ ਤੋਂ ਤੇਲ ਪਵਾਇਆ, ਤੁਸੀਂ ਚਾਲੀ ਕਿਲੋਮੀਟਰ ਵਾਟ ਤੇ ਹੀ ਆਉਣਾਗਾ, ਇਦੋਂ ਪਹਿਲਾਂ ਨਹੀਂ ਉਤਰ ਸਕਦੇ।
ਨਹੀਂ ਉਤਰ ਸਕਦੇ, ਕੋਈ ਕੱਟੇ ਨਹੀਂ ਬਾਈ।
ਜਦੋਂ ਉਤਰਨਾ ਫਿਰ ਤੇ ਹਾਂ ਘੱਟ ਹੈ ਨਹੀਂ, ਜਦੋਂ ਉਤਰਨਾ ਫੇਰ ਫਿਰ
ਹਾਂ, ਹੁਣ ਪਿੱਛੇ ਲਾ ਲਓ ਦੋ ਪੰਪ ਨੇ ਜੀਓ ਦੇ ਹੀ ਨੇ ਆਮੋ ਸਾਹਮਣੇ, ਤੁਸੀਂ ਲੰਘ ਕੇ ਆਏ ਹੋ।
ਹਾਂ ਹਾਂ ਹਾਂ
ਉੱਥੋਂ ਲਾ ਲਓ, ਹਜੇ ਓਪਨ ਨਹੀਂ ਹੋਏ, ਉੱਥੋਂ ਤੇਲ ਪਾਉਣਾ ਸੀ, ਉਹ ਤੋਂ ਬਾਅਦ ਦੇਖ ਲਓ ਆ ਚਾਲੀ ਪੰਤਾਲੀ ਕਿਲੋਮੀਟਰ ਬਾਅਦ ਪੰਪ ਆਏ ਨੇ।
ਹੂੰ ਹੂੰ
ਹਾਂ ਹਾਂ,
ਫੇਰ ਆਇਆ ਹੈ ਪੰਪ ਵੀ ਹਜੇ ਨੇ ਉਵੇਂ ਚਲਾਏ ਨਹੀਂ, ਚਲਾ ਦੂਗਾ ਜਦੋਂ ਆ ਆ ਰੋਡ ਪੂਰੀ ਹੋ ਗਈ।
ਚਲਾ ਦੂਗਾ। ਇਹ ਰੋਡ ਤੇ ਪੰਪ ਹੈ ਜੀਓ ਦਾ, ਬਸ ਸਿਸਟਮ ਆਪਣਾ ਹੋਊਗਾ।
ਹਾਂ ਜੀ, ਉਹਦੀ ਆ ਟਰਾਲੇ ਵੀ ਆਪਦੇ, ਸਾਰਾ ਸਿਸਟਮ ਹੀ ਆਪਦਾ ਹੋ ਜਾਣਾ।
ਹਾਂ,
ਤੇ ਬਾਈ ਫਿਰ ਇੱਕ ਮੈਨੂੰ ਹੋਰ ਦੱਸੀ, ਜਿਵੇਂ ਤੁਸੀਂ ਉਤਰਦੇ ਹੋ ਉਦੋਂ ਵੀ ਫਿਰ ਇਹਨਾਂ ਨੇ ਆਹ ਟੂਲ ਪਲਾਜ਼ਾ ਕੱਟਣਾ ਚੜ੍ਹਨ ਵੇਲੇ ਵੀ ਦੋਨੇ ਵਾਰੀ ਤੁਸੀਂ ਜਦੋਂ ਤੇਲ ਪਵਾਉਣ ਉਤਰਨਾ।
ਕੱਟਣਾ। ਹਾਂ ਬਿਲਕੁਲ ਜੀ, ਬਿਲਕੁਲ ਬਿਲਕੁਲ। ਇਹ ਕਿਲੋਮੀਟਰਾਂ ਦਾ ਬਈ ਹਿਸਾਬ ਲੈਣਾ ਇਹਨਾਂ ਨੇ।
ਹੂੰ
ਹੁਣ ਜਿਵੇਂ ਆਪਣੇ ਪ੍ਰਾਈਵੇਟ ਜੇ ਟੂਲ ਨੇ ਲੋਕਲ ਪਿੰਡਾਂ ਦੇ, ਸ਼ਹਿਰਾਂ ਦੇ, ਆਪਣੇ ਪੰਜਾਬ 'ਚ, ਉਹਨਾਂ ਦੀਆਂ ਪਰਚੀਆਂ ਦਾ ਤੇ ਇਹਨਾਂ ਦਾ ਬਹੁਤ ਵੱਟਾ।
ਹਾਂ ਹਾਂ ਬਹੁਤ ਵੱਟਾ ਗਾ ਉਹ ਟੂਲ ਪਲਾਜ਼ਾ ਨਾਲ ਮਹਿੰਗਾ।
ਹਾਂ, ਇਹ ਇਹ ਚੁਤਾਲੀ ਪੰਤਾਲੀ ਸੌ ਦਾ ਟੂਲ ਲੱਗੂਗਾ ਉੱਥੋਂ ਚੱਲ ਕੇ ਸਾਨੂੰ ਨੋਕਿਓ ਜਿੱਥੇ ਉਤਰਾਂਗੇ।
ਅੱਛਾ, ਹਾਂ ਹਾਂ ਤੇ ਜਿਹੜੇ ਪਹਿਲਾਂ ਟੂਲ ਹੁੰਦੇ ਸੀ ਉਹਨਾਂ ਨੂੰ ਮਹਿੰਗੇ ਆ।
ਬਹੁਤ ਜ਼ਿਆਦਾ ਮਹਿੰਗੇ ਨੇ ਬਾਈ, ਬਹੁਤ ਜ਼ਿਆਦਾ।
ਠੀਕ ਆ, ਠੀਕ ਆ ਵੀਰੇ।
ਹਾਂਜੀ,
ਲਓ ਬਾਈ ਜੀ, ਵੀਡੀਓ ਦੱਬ ਕੇ ਸ਼ੇਅਰ ਕਰ ਦਿਓ। ਹਰ ਦੇਸ਼ ਨੂੰ ਵੱਡੇ ਪੱਧਰ ਤੇ ਸਾਰੇ ਥਾਂ ਅੰਦੋਲਨ ਕਰਨ ਦੀ ਲੋੜ ਆ। ਟਰਾਂਸਪੋਰਟ ਵੀ ਗਈ, ਖੇਤੀ ਵੀ ਦੱਬਣ ਨੂੰ ਫਿਰਦੇ ਆ, ਸਾਰਾ ਸਮਾਨ ਹੀ ਲੈ ਕੇ ਖੋ ਕੇ, ਰੇਲਵੇ ਲਾਈਨ ਵੀ, ਸਰਕਾਰੀ ਮਹਿਕਮੇ ਨੂੰ ਸਭ ਨੂੰ ਲੈ ਗਿਆ ਅੰਬਾਨੀ ਖੋ ਕੇ।
ਗਈ ਜੀ ਗਈ, ਬਿਲਕੁਲ ਗਈ।
ਬਾਈ ਕਾਇਮ ਹੋ ਕੇ ਸਾਰਾ ਦੇਸ਼ ਇਕੱਠੇ ਹੋ ਕੇ ਅੰਦੋਲਨ ਲੜੋ, ਹਨਾ ਵੀਰੇ?
ਲੜਨਾ ਪਊਗਾ ਬਾਈ, ਬਿਲਕੁਲ ਲੜਨਾ ਪਊਗਾ, ਨਹੀਂ ਟਰਾਂਸਪੋਰਟ ਬਾਈ ਖਤਮ ਆ।
ਨਹੀਂ ਪੱਲੇ ਕੁਛ ਨਹੀਂ। ਧੰਨਵਾਦ, ਜਿਉਂਦੇ ਰਹੋ। ਹਾਂ, ਟਰਾਂਸਪੋਰਟ ਖਤਮ ਆ। ਟਰਾਂਸਪੋਰਟ ਪਿੱਛੇ ਤੁਸੀਂ ਦੋ ਦਿਨ ਬਾਈ ਹੜਤਾਲ ਵੀ ਕਰੀ ਸੀ, ਉਹ ਕਰਨੀ ਪਊ, ਪਰ ਯੂਨੀਅਨ ਤੁਹਾਡੀ ਬਹੁਤ ਤਗੜੀ ਆ, ਪਰ ਕਿਤੇ ਕਿਤੇ ਨਾ ਕਿਤੇ ਤੁਸੀਂ ਅੱਡ ਹੋ ਜਾਂਦੇ ਹੋ, ਉਦੋਂ ਫਿਰ ਡਾਊਨ ਪੈ ਜਾਂਦਾ ਕੰਮ, ਮਾਰ ਖਾ ਜਾਂਦੇ ਹੋ।
ਹੁਣ ਕਰੀ ਸੀ, ਮਾਰ ਖਾ ਰਿਆ ਖਾ ਰਿਆ ਖਾ ਰਿਆ।
ਇਕੱਠੇ ਰਿਹਾ ਕਰੋ ਭਰਾਵੋ।
ਯੂਨੀਅਨਾਂ ਦਾ ਏਕਾ ਨਹੀਂ ਨਾ ਹੈਗਾ ਬਾਈ,
ਹਾਂ ਹਾਂ ਇਕੱਠੇ ਰਿਹਾ ਕਰੋ ਬਾਈ, ਹਰ ਇੱਕ ਨੂੰ ਅੰਦੋਲਨ ਲੜਨਾ ਪਊ, ਨਹੀਂ ਦੇਸ਼ ਦੀ ਤਬਾਹੀ ਆ। ਆਪਣੇ ਪੱਲੇ ਸਾਰਿਆਂ ਦੀ ਦਿਹਾੜੀ ਰਹਿ ਜਾਊ, ਸਾਰਾ ਸਮਾਨ ਹੀ ਲੈ ਜਾਣਗੇ ਖੋ ਕੇ।
ਤਬਾਹੀ ਆ ਜੀ।
ਦੱਬ ਕੇ ਸ਼ੇਅਰ ਕਰ ਦਿਓ। ਧੰਨਵਾਦ ਜੀ।